ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵੀਊਅਰ ਇਸ ਸਮੇਂ ਸਾਨੂੰ ਦੇਖ ਰਹੇ ਨੇ, ਵੀਡੀਓ ਦੇਖ ਰਹੇ ਨੇ, ਕੋਈ ਟੀਵੀ ਤੇ ਦੇਖਦਾ ਹੋਊਗਾ, ਕੋਈ ਮੋਬਾਈਲ ਤੇ ਦੇਖਦਾ ਹੋਊਗਾ, ਕੋਈ LCD ਤੇ ਦੇਖਦਾ ਹੋਊਗਾ, ਤਾਂ ਸਾਰਿਆਂ ਨੂੰ ਦਾਤਾ ਮੇਰਿਆ ਖੁਸ਼ੀਆਂ ਬਖਸ਼ੀਂ, ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ, ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਮੇਰੇ ਦਾਤਾ ਸੱਚਾ ਪਾਤਸ਼ਾਹ ਜੀ ਜ਼ਰੂਰ ਪੂਰੀਆਂ ਕਰੀਂ। ਅੱਜ ਆਪਾਂ ਦੋ ਚਾਰ ਵੀਡੀਓ ਪਹਿਲਾਂ ਵੀ ਪਾ ਚੁੱਕੇ ਹਾਂ, ਪਹੁੰਚੇ ਹੋਏ ਹਾਂ ਬੇਲੇ ਪਿੰਡ ਦੇ ਵਿੱਚ, ਤੇ ਜਿੱਥੇ ਆਪਣੇ ਨਾਲ ਮੌਜੂਦ ਨੇ ਸਰਪੰਚ ਸਾਹਿਬ ਬੇਲੇ ਤੋਂ ਜਤਿੰਦਰ ਸਿੰਘ ਪਾਲ ਸਾਹਿਬ ਤੇ ਸਾਡੇ ਐਡਵੋਕੇਟ ਸਾਹਿਬ ਸਤਨਾਮ ਸਿੰਘ ਜੀ, ਤੇ ਬਹੁਤ ਵਧੀਆ ਪਰਸਨ ਨੇ। ਤੇ ਇਹ ਮਿੱਤਰ ਦਾ ਮੈਨੂੰ ਨਾਮ ਸ਼ਾਇਦ ਸਰਦਾਰ ਹਰਪ੍ਰੀਤ ਸਿੰਘ ਜੀ। ਤੇ ਉੱਦਾਂ ਬਾਈ ਫੇਸ ਅਸੀਂ ਇੱਕ ਦੂਏ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਪਰ ਬਾਈ ਨੇਮ ਤਾਂ ਮੈਂ ਇਹਨਾਂ ਨੂੰ ਨਹੀਂ ਸੀ ਜਾਣਦਾ ਹੈਗਾ, ਪਰ ਇਨਸਾਨ ਬਹੁਤ ਵਧੀਆ ਨੇ ਤੇ ਇਨਸਾਨ ਇਹ ਵੀ ਬਹੁਤ ਵਧੀਆ ਹੈ ਜੀ।
Cashier cooperative society.
ਅੱਛਾ, ਕੈਸ਼ੀਅਰ ਕੋਆਪਰੇਟਿਵ ਸੁਸਾਇਟੀ ਦੇ ਵੀ, ਬੈਂਕ, ਅੱਛਾ, ਬੈਂਕ, ਕੋਆਪਰੇਟਿਵ ਬੈਂਕ ਦੀ ਸੁਸਾਇਟੀ, ਮਤਲਬ ਬੈਂਕ ਤੋਂ ਕੈਸ਼ੀਅਰ ਸਾਹਿਬ ਨੇ ਇਹ। ਤੇ ਇੱਕ ਅੱਜ ਤੁਹਾਡੇ ਨਾਲ ਆਪਾਂ ਜ਼ਿਕਰ ਕਰਨਾ ਚਾਹੁੰਦੇ ਹਾਂ, ਜੋ ਕਿ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਦਾਂ ਦਾ ਕੰਮ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਤੇ ਇਸ ਪਿੰਡ ਦੇ ਵਿੱਚ ਆਉਣ ਦਾ ਕਾਰਨ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਬਈ ਇਸ ਪਿੰਡ ਦੇ ਵਿੱਚ ਜਿਹੜੇ ਮਤਲਬ ਸਾਨੂੰ ਆਪਣੀ ਪੰਜਾਬੀਆਂ ਨੂੰ, ਆਪਣੇ ਬੱਚਿਆਂ ਨੂੰ ਸੰਭਾਲਣੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਭ ਤੋਂ ਵੱਡੀ ਗੱਲ ਹੈ, ਜੇ ਅਸੀਂ ਬੱਚਿਆਂ ਨੂੰ ਸੰਭਾਲ ਲਿਆ ਤਾਂ ਆਪਣੇ ਪੰਜਾਬ ਨੂੰ ਸੰਭਾਲ ਲਿਆ, ਆਪਣੇ ਸਮਾਜ ਨੂੰ ਸੰਭਾਲ ਲਿਆ। ਤਾਂ ਅੱਜ ਇਸ ਪਿੰਡ ਦੇ ਵਿੱਚ ਜਦੋਂ ਮੈਂ ਆਇਆ ਤਾਂ ਆਉਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਇੱਕ ਇੱਥੇ ਕਮਿਊਨਿਟੀ ਹਾਲ ਬਣਿਆ ਹੋਇਆ। ਕਮਿਊਨਿਟੀ ਹਾਲ ਦੇ ਵਿੱਚ ਲੋਕਲ ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਆਪਣੇ ਜਿਹੜੇ ਸਿੱਖ ਇਤਿਹਾਸ ਬਾਰੇ ਤੇ ਉਹਦੇ ਬਾਰੇ ਦੱਸਿਆ ਜਾਂਦਾ ਹੈ, ਤੇ ਨਾਲ ਦੀ ਨਾਲ ਆਪਣਾ ਕਿਆ ਕਹਿੰਦੇ ਆ, ਪਾਠ ਹੋ ਗਿਆ, ਉਹਦੀ ਸੰਥਿਆ ਦਿੱਤੀ ਜਾਂਦੀ ਹੈ। ਦੇਖੋ, ਵਕੀਲ ਸਾਹਿਬ ਨੂੰ ਨੌਲੇਜ ਆ, ਕਾਫੀ ਪੜ੍ਹੇ ਹੋਏ ਆ, ਤੇ ਇਹਨਾਂ ਦੀ ਗੱਲ ਨੂੰ ਬੱਚੇ ਬਹੁਤ ਗੌਰ ਨਾਲ ਸੁਣਦੇ ਨੇ। ਤੇ ਸਾਡੇ ਸਰਪੰਚ ਸਾਹਿਬ ਆ, ਉਹ ਵੀ ਗੁਰਸਿੱਖ ਹੈਗੇ ਨੇ, ਤੇ ਇਹ ਵੀ ਕਿਤੇ ਜਦੋਂ ਦੇਖੋ ਇਹਨਾਂ ਕੋਲ ਰੁਝੇਵੇਂ ਕਾਫੀ ਜ਼ਿਆਦਾ ਨੇ, ਤਾਂ ਇਹ ਕਿਤੇ ਕਿਤੇ ਗੇੜਾ ਮਾਰਦੇ ਨੇ। ਤੇ ਵਕੀਲ ਸਾਹਿਬ ਕੋਲ ਟਾਈਮ ਹੈਗਾ ਆਪਣਾ, ਉੱਥੇ ਵਕਾਲਤ ਖਤਮ ਕਰਕੇ ਆਪਣੇ ਬ੍ਰਦਰ ਦੇ ਨਾਲ ਰਲ ਕੇ ਜਵਾਕਾਂ ਨੂੰ ਵੀ ਪਾਠ ਸਿਖਾਉਂਦੇ ਨੇ, ਤੇ ਮੈਨੂੰ ਬਹੁਤ ਵਧੀਆ ਲੱਗਿਆ। ਲਾਈਟ ਬਲਦੀ ਭਾਜੀ ਤੁਹਾਡੀ, ਮਾੜੀ ਜਿਹੀ ਲਾਈਟ ਨੂੰ ਬੰਦ ਕਰ ਦਿਓ। ਤੇ ਇਹ ਚੀਜ਼ ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਜਿਹੜਾ ਇਨਸਾਨ ਸਮਾਜ ਦੇ ਪ੍ਰਤੀ, ਆਪਣੀ ਸਿੱਖ ਕੌਮ ਦੇ ਪ੍ਰਤੀ, ਹੈ ਨਾ, ਕੋਈ ਸ਼ਰਧਾ ਰੱਖਦਾ ਏ ਜਾਂ ਪਿਆਰ ਰੱਖਦਾ, ਉਹਨੂੰ ਇਹ ਪਿੰਡਾਂ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ। ਤੇ ਇੱਥੇ ਤੁਹਾਨੂੰ ਮੈਂ ਜਵਾਕ ਦਿਖਾਉਣਾ ਚਾਹੁੰਦਾ ਵੀ ਛੋਟੀ ਉਮਰ ਦੇ ਜਿਹੜੇ ਜਵਾਕ ਹੈਗੇ ਆ, ਕੈਮਰਾਮੈਨ ਨੂੰ ਮੈਂ ਬੇਨਤੀ ਕਰੂੰਗਾ ਵੀ ਇੱਧਰ ਆ ਜਾਓ ਮਾੜਾ ਜਿਹਾ ਪਲੀਜ਼, ਇੱਥੇ ਆ ਕੇ ਜਵਾਕਾਂ ਨੂੰ ਦਿਖਾਓ ਕਿੰਨੇ ਸੋਹਣੇ ਜਵਾਕ ਬੈਠੇ ਨੇ। ਤੇ ਜੇ ਅਸੀਂ ਇਹਨਾਂ ਨੂੰ ਟਾਈਮ ਟੂ ਟਾਈਮ ਇਤਿਹਾਸ ਦੱਸਦੇ ਰਹਾਂਗੇ, ਜੇ ਉਹ ਦੇਖੋ ਬਹੁਤ ਸਾਰੇ ਧਰਮਾਂ ਦੇ ਵਿੱਚ ਵੰਡੇ ਵੇ ਹੁੰਦੇ ਨੇ ਲੋਕ, ਉਹ ਗੱਲ ਵੱਖ ਹੈ, ਪਰ ਜਾਣੀ ਕਿ ਜਿਹੜੇ ਆਪਣੀ ਸਿੱਖ ਕਮਿਊਨਿਟੀ ਦੇ ਨਾਲ ਸੰਬੰਧਿਤ ਹੈਗੇ ਨੇ ਬੱਚੇ, ਤਾਂ ਉਹਨਾਂ ਨੂੰ ਗਿਆਨ ਹੋਣਾ ਚਾਹੀਦਾ ਹੈ ਵੀ ਜਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਗੱਲਾਂ ਲਿਖੀਆਂ ਹੋਈਆਂ ਨੇ ਤੇ ਕਿਵੇਂ ਸਾਨੂੰ ਨਿਤਨੇਮ ਦੇ ਨਾਲ ਜੁੜਨਾ ਚਾਹੀਦਾ ਹੈ। ਤੇ ਐਦਾਂ ਦਾ ਜਿਹੜਾ ਉਪਰਾਲਾ ਸੀਗਾ, ਮੈਂ ਦੇਖ ਕੇ ਵੀ ਮੇਰਾ ਮਨ ਤਾਂ ਬਹੁਤ ਜ਼ਿਆਦਾ ਖੁਸ਼ ਹੋਇਆ, ਜਿਸ ਦੇ ਲਈ ਮੈਂ ਸਰਦਾਰ ਸਤਨਾਮ ਸਿੰਘ ਜੀ ਦਾ, ਸਰਪੰਚ ਸਾਹਿਬ ਦਾ ਤੇ ਇਹਨਾਂ ਦੇ ਸਾਥੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਸਰਪੰਚ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ ਤੇ ਨਾਲੇ ਇਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਕਦੋਂ ਤੇ ਤੁਹਾਡੀ ਲਗਨ ਇਹ ਪੈਦਾ ਹੋਈ, ਕਦੋਂ ਤੇ ਬੱਚਿਆਂ ਨੂੰ ਇਹ ਲਾਈਨ ਦੇ ਉੱਪਰ ਪਾਇਆ?
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸਾਡੇ ਇੱਥੇ ਨਗਰ ਦੇ ਵਿੱਚ ਦੋ ਕਲੱਬ ਚੱਲ ਰਹੇ ਹੈ, ਪੰਜਾਬ ਯੂਥ ਕਲੱਬ ਬੇਲਾ ਤੇ ਮਾਈ ਭਾਗੋ ਯੂਥ ਕਲੱਬ ਬੇਲਾ।
ਜੀ। ਜੀ।
ਤੇ ਸਾਡੇ ਮੌਜੂਦਾ ਸਰਪੰਚ ਸਾਹਿਬ ਜਿਹੜੇ ਆ, ਉਹ ਪੰਜਾਬ ਯੂਥ ਕਲੱਬ ਬੇਲਾ ਦੇ ਨਾਲ ਹੀ ਪਹਿਲਾਂ ਜੁੜੇ ਹੋਏ ਸੀਗੇ ਤੇ ਹੁਣ ਵੀ ਸਾਡੇ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਸਾਹਿਬ ਹੈਗੇ ਆ। ਤੇ ਨਾਲ ਹੀ ਸਰਦਾਰ ਹਰਪ੍ਰੀਤ ਸਿੰਘ ਜੀ ਚੇਅਰਮੈਨ ਸਾਹਿਬਾਨ ਤੇ ਸੀਨੀਅਰ ਸਲਾਹਕਾਰ। ਤੇ ਅੱਜ ਅਸੀਂ ਮੌਜੂਦਾ ਸਰਕਾਰ ਜਿਹੜੀ ਹੈਗੀ ਹੈ, ਉਹਨਾਂ ਦਾ ਜਿਹੜੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਇੱਕ ਨਾਟਕ ਕਰਵਾਇਆ ਜਾਣਾ ਹੈ।
ਉਹ ਵੀ ਬਹੁਤ ਵਧੀਆ ਗੱਲ ਹੈ।
ਸੋ ਨਾਟਕ ਤੋਂ ਪਹਿਲਾਂ ਸਾਡੇ ਕੋਲ ਇਹ ਬੱਚੇ ਇਕੱਠੇ ਹੋਏ ਤੇ ਸਬੱਬ ਬਣਿਆ, ਅਸੀਂ ਇਹਨਾਂ ਤੋਂ ਮੂਲ ਮੰਤਰ ਜਾਂ ਪਹਿਲੀ ਪੌੜੀ ਦਾ ਜਾਪ ਉਹ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਸੁਣਨ ਦੀ ਕੋਸ਼ਿਸ਼ ਕਰ ਰਹੇ ਜਾਂ ਯਾਦ ਕਰਵਾ ਰਹੇ ਸੀਗੇ।
ਉਹ ਗੱਲ ਹੈਗੀ ਵੀ ਅੱਜ ਕੱਲ੍ਹ ਟੀਵੀਆਂ ਦਾ ਜ਼ਮਾਨਾ ਹੈ, ਤੇ ਬੱਚੇ ਥੋੜ੍ਹੇ ਜਿਹਾ ਕਾਇ ਹੁੰਦਾ ਵੀ ਸਕੂਲ ਤੇ ਪੜ੍ਹ ਕੇ ਅੱਗੇ ਰੈਸਟ ਮਹਿਸੂਸ ਕਰਨ ਦੀ ਕੋਸ਼ਿਸ਼, ਮੋਬਾਇਲ ਚੱਕ ਲੈਂਦੇ ਕਿਤੇ ਨਾ ਕਿਤੇ। ਤਾਂ ਜੇ ਅਸੀਂ ਮੋਬਾਇਲ ਚੱਕਦੇ ਹਾਂ ਤਾਂ ਮੈਂ ਪੇਰੈਂਟਸ ਨੂੰ ਵੀ ਇਹ ਬੇਨਤੀ ਕਰੂੰਗਾ ਇਸ ਗੱਲ ਦੇ ਲਈ ਵੀ ਮੋਬਾਇਲ ਦੇ ਉੱਪਰ ਵੀ ਕੁਛ ਇਹੋ ਜਿਹੀਆਂ ਚੀਜ਼ਾਂ ਬੱਚਿਆਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰੋ ਜਿਹਤੋਂ ਕੋਈ ਸਿੱਖਿਆ ਮਿਲੇ। ਪਰ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇੱਥੇ ਮੈਂ ਪਹੁੰਚਿਆ। ਚਲੋ ਬੇਸ਼ੱਕ ਸਾਡਾ ਯੁੱਧ ਨਸ਼ਿਆਂ ਵਿਰੁੱਧ ਦਾ ਪ੍ਰੋਗਰਾਮ ਵੀ ਸੀਗਾ ਇੱਥੇ, ਤੇ ਉਹ ਵੀ ਅਟੈਂਡ ਕਰਨ ਦੇ ਵਾਸਤੇ ਆਇਆ, ਪਰ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਉਰੇ ਬੱਚੇ ਖੜ੍ਹ ਕੇ ਜਿਵੇਂ ਮੂਲ ਮੰਤਰ ਦਾ ਜਾਪ ਕਰ ਰਹੇ ਸੀ। ਤਾਂ ਕੋਈ ਬੱਚਾ, ਸਤਨਾਮ ਸਿੰਘ ਜੀ, ਕੋਈ ਬੱਚਾ ਦੁਬਾਰੇ, ਹਾਂਜੀ, ਖੁਸ਼ੀ।
ਖੁਸ਼ੀ।
ਖੁਸ਼ੀ ਪੁੱਤ, ਅੱਛਾ, ਖੜ੍ਹੀ ਹੋ ਕੇ, ਮਾੜਾ ਜਿਹਾ ਮੈਂ ਮਾਈਕ ਆਪਣੇ ਵਾਲਾ ਹੀ ਗੁੜੀਆ ਨੂੰ ਦਊਂਗਾ ਬੇਸ਼ੱਕ। ਲੈ ਪੁੱਤ, ਆਪਣੇ ਹੱਥ ਦੇ ਵਿੱਚ ਇਹਨੂੰ ਫੜ ਲਿਓ ਤੇ ਐਂ ਹੱਥ ਜੋੜ ਕੇ ਆਪਣਾ ਪਾਠ ਜਿਵੇਂ ਕਰਨਾ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਏ ਲਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੂਰੀਆ ਭਾਰ। ਸਹਸ ਸਿਆਣਪਾ ਲੱਖ ਹੋਵੇ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਨ ਪੂਰੇ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਹੋਰ ਬੱਚਾ ਸਰਪੰਚ ਸਾਹਿਬ, ਕੋਈ ਹੋਰ ਬੱਚਾ?
ਹੋਰ ਬੱਚਾ ਕੋਈ? ਹਾਂ, ਲੈ ਪੁੱਤਰਾ, ਤੂੰ ਵੀ ਸੁਣਾ ਦੇ। ਸ਼ਾਬਾਸ਼। ਇੱਕ ਸਾਰੇ ਬੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਪੂਰੇ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਤੇ ਮੈਂ ਇੱਕ ਸਰਪੰਚ ਸਾਹਿਬ, ਮੈਂ ਆਪਣੇ ਵੱਲ ਤੇ ਬੱਚਾ ਠਾਲ ਲਵਾਂ ਕੋਈ। ਚੱਲ ਕੁੜੀਆ, ਤੂੰ ਸੁਣਾ ਪੁੱਤ, ਚੱਲ ਉੱਠ ਖੜੀ ਹੋ, ਸ਼ਾਬਾਸ਼। ਆ ਲੈ ਫੜ, ਲਓ।
ਪੰਜ ਪਿਆਰੇ ਨਾਮ ਦੇ।
ਚਲੋ, ਪਹਿਲਾਂ, ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਪੂਰੇ ਟੁੱਟੇ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬੱਚੇ, ਪੰਜ ਪਿਆਰਿਆਂ ਦੇ ਨਾਮ ਵੀ ਸੁਣਾ ਦਿਓ ਤੁਸੀਂ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਕਿਹਨੂੰ ਪਤਾ? ਅੱਛਾ, ਗੁੜੀ ਤੈਨੂੰ ਪਤਾ?
ਅਲੱਗ ਹੋਰ ਕਿਸੇ ਨੂੰ, ਕਿਹਨੂੰ ਪਤਾ?
ਕਿਆ? ਆ ਜਾ, ਚੱਲ ਤੂੰ ਸੁਣਾ ਬੱਚੇ। ਸ਼ਾਬਾਸ਼। ਆ ਲਓ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਦੇਖੋ, ਇੱਕ ਚੀਜ਼ ਦੇਖਣ ਵਾਲੀ ਹੈਗੀ ਆ ਵੀ ਬੱਚਿਆਂ ਨੂੰ ਕੋਈ ਸਿੱਖੀ ਵਾਲੀ ਲਾਈਨ ਤੇ ਤੋਰਨ ਦੇ ਵਾਸਤੇ ਕੋਈ ਉਦਮ ਕਰ ਰਿਹਾ, ਉਹਨਾਂ ਨੂੰ ਸਾਨੂੰ ਐਪਰੀਸ਼ੀਏਟ ਕਰਨਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੇ ਅਸੀਂ ਉਸ ਇਨਸਾਨ ਨੂੰ ਐਪਰੀਸ਼ੀਏਟ ਕਰਾਂਗੇ ਤਾਂ ਸਾਡੀ ਸਿੱਖੀ ਹੈ ਜਿਹੜੀ ਪ੍ਰਫੁੱਲਤ ਹੋਊਗੀ। ਅਸੀਂ ਹੋਰ ਧਰਮ ਨੂੰ ਵੀ ਮਾੜਾ ਨਹੀਂ ਕਹਿੰਦੇ ਹੈਗੇ। ਇਸ ਨਗਰ ਦੇ ਵਿੱਚ ਕਾਫੀ ਧਰਮਾਂ ਦੇ ਲੋਕ ਰਹਿੰਦੇ ਨੇ, ਸਾਰਿਆਂ ਨੂੰ ਮੁਬਾਰਕ ਹੈ। ਆਪਣੇ ਆਪਣੇ ਧਰਮ ਦੇ ਵਿੱਚ ਪੱਕੇ ਰਹੋ ਸਾਰੇ ਜਣੇ, ਇਹ ਗੱਲ ਜ਼ਰੂਰ ਹੈ। ਆਪਾਂ ਉਹ ਨਹੀਂ ਕਹਿੰਦੇ ਹੈਗੇ, ਜਾਣੀ ਜਿਹੜੀ ਸਿੱਖ ਭਾਈਚਾਰਕ ਹੈਗੇ ਆ ਜਿਹੜੀ, ਉਹਨਾਂ ਨੂੰ ਵੀ ਬੇਨਤੀ ਹੈ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਸਾਰਾ ਕੁਝ, ਇਹ ਆਪਣੇ ਸਿੱਖ ਇਤਿਹਾਸ ਦੇ ਬਾਰੇ ਦੱਸੋ, ਆਪਣੀਆਂ ਜਿਹੜੀਆਂ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਕਿੱਦਾਂ ਦੀ ਬਹਾਦਰ ਕੌਮ ਹੈ ਇਹ, ਇਹਦੇ ਬਾਰੇ ਸਾਰਾ ਕੁਝ ਸਾਨੂੰ ਦੱਸਣਾ ਚਾਹੀਦਾ ਤੇ ਆਪਣੇ ਗੁਰਬਾਣੀ ਦੇ ਨਾਲ ਸਾਰਿਆਂ ਨੂੰ ਜੋੜ ਕੇ ਰੱਖੋ। ਸੋ ਇੰਨੀ ਕੁ ਬੇਨਤੀ ਆ, ਪ੍ਰਵਾਨ ਕਰਿਓ। ਵੀਡੀਓ ਚੰਗੀ ਲੱਗੀ, ਸਰਪੰਚ ਸਾਹਿਬ ਕਹਿ ਦਿਓ ਵੀ ਸ਼ੇਅਰ ਕਰ ਦਿਓ ਜੀ।
ਸ਼ੇਅਰ ਕਰਿਓ ਤੇ ਅੱਗੇ ਆਪਣੇ ਮਤਲਬ ਕਿ ਜਿਹੜੇ ਯਾਰ ਦੋਸਤ ਹੈਗੇ ਆ, ਜਿੱਦੇ ਰਿਸ਼ਤੇਦਾਰ ਆ, ਉਹਨਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਇਓ।
ਤੇ ਇਹ ਮਿਸ਼ਨ ਨੂੰ ਪੂਰੇ ਪੰਜਾਬ ਦੇ ਵਿੱਚ ਚਾਲੂ।
ਹਾਂ, ਪੂਰੇ ਪੰਜਾਬ ਦੇ ਵਿੱਚ ਇਹ ਮਿਸ਼ਨ ਜਿਹੜਾ ਹੈਗਾ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀ ਸਾਡੀ ਪੰਜਾਬੀ ਭਾਸ਼ਾ ਹੈ ਤੇ ਗੁਰਮੁਖੀ ਲਿਪੀ ਹੈ, ਇਹ ਬਹੁਤ ਮਹਾਨ ਲਿਪੀ ਹੈ ਤੇ ਸਾਡੇ ਕੋਲ ਇਹੋ ਜਿਹੇ ਸ਼ਬਦ ਜਿਹੜੇ ਹੈਗੇ ਕਿ ਸਾਰੀਆਂ ਭਾਸ਼ਾਵਾਂ ਨੂੰ ਆਪਾਂ ਬਹੁਤ ਛੇਤੀ ਸਿੱਖ ਸਕਦੇ ਹਾਂ, ਅਗਰ ਸਾਡੇ ਕੋਲ ਅਸੀਂ ਆਪਣੀ ਪੰਜਾਬੀ ਲਿਪੀ ਨੂੰ ਸਿੱਖ ਸਕੀਏ।
ਬਿਲਕੁਲ, ਬਿਲਕੁਲ।
ਕਿਉਂਕਿ ਸਾਡੇ ਕੋਲ
ਨਾਲੇ ਤੁਸੀਂ ਤਾਂ ਇਹ ਹਿਸਟਰੀ ਬਹੁਤ ਪੜ੍ਹੀ ਹੋਈ ਹੈ, ਤੁਹਾਨੂੰ ਤਾਂ ਤੁਹਾਡੇ ਕੋਲ ਤਾਂ ਬਹੁਤ ਗਿਆਨ ਹੈ।
ਚਲੋ ਪੜ੍ਹੀ ਹੈ, ਮਤਲਬ ਕਿ ਚਲੋ ਮਹਾਰਾਜ ਦੀ ਕਿਰਪਾ ਨਾਲ ਜੋ ਵੀ ਹੈਗਾ ਹੁਣ ਤੱਕ ਪੜ੍ਹੇ ਆ। ਤਾਂ ਜਿਹੜੀ ਆਪਣੀ ਪੰਜਾਬੀ ਲਿਪੀ ਹੈਗੀ ਆ, ਇਹ ਹੌਲੀ ਹੌਲੀ ਜਿਹੜੀ ਮਤਲਬ ਕਿ ਡਿਵੈਲਪ ਹੋਈ ਹੈ, ਪਰ ਇਹ ਸਭ ਤੋਂ ਮਤਲਬ ਕਿ ਹੁਣ ਤੱਕ ਵੀ ਬੈਸਟ ਲਿਪੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਸਾਡੀ ਤਾਂ ਚਲੋ ਆਪਣੀ ਮਾਤਰ ਭਾਸ਼ਾ ਹੈ ਤੇ ਸਾਡੀ ਮਤਲਬ ਕਿ ਗੁਰਮੁਖੀ ਲਿਪੀ ਹੈ, ਤਾਂ ਇਸ ਕਰਕੇ ਅਸੀਂ ਤਾਂ ਚਲੋ ਕਰਦੇ ਹਾਂ, ਪਰ ਬਾਹਰ ਦੇ ਲੋਕ ਵੀ ਇਸ ਚੀਜ਼ ਨੂੰ ਬਹੁਤ ਜ਼ਿਆਦਾ ਐਕਸਪੈਕਟ ਉਹ ਕਰਦੇ ਆ, ਮਤਲਬ ਕਿ ਮੰਨਦੇ ਆ ਇਸ ਚੀਜ਼ ਨੂੰ ਵੀ ਜਿਹੜੀ ਸਾਡੀ ਲਿਪੀ ਹੈ ਉਹ ਹਰੇਕ ਕੋਈ ਵੀ ਸ਼ਬਦ ਤੁਸੀਂ ਲਿਖਣਾ ਚਾਹੁੰਦੇ ਹੋ ਨਾ ਪੰਜਾਬੀ, ਆਪਾਂ ਪੰਜਾਬੀ ਕਹਿੰਦੇ ਹਾਂ, ਚਲੋ ਗੁਰਮੁਖੀ ਲਿਪੀ ਦੇ ਵਿੱਚ ਤੁਸੀਂ ਕੋਈ ਵੀ ਸ਼ਬਦ ਲਿਖ ਸਕਦੇ ਆ। ਸਾਡੀ ਜਿਹੜੀ ਪੰਜਾਬੀ ਭਾਸ਼ਾ ਹੈ, ਪੰਜਾਬੀ ਭਾਸ਼ਾ ਤਾਂ ਚਲੋ ਸਾਡੀ ਮਤਲਬ ਕਿ 500 BC ਤੋਂ ਚੱਲਦੀ ਆ ਰਹੀ ਹੈ, ਉਹਦੇ ਬਾਰੇ ਵੀ ਚਲੋ ਜਿਹੜੀ ਹੈਗੀ ਅਲੱਗ ਆਪਾਂ ਗੱਲ ਕਰ ਸਕਦੇ ਹਾਂ।
ਬਿਲਕੁਲ, ਉਹਦੇ ਤੇ ਆਪਾਂ ਸਪੈਸ਼ਲ ਪੋਡਕਾਸਟ ਕਰਾਂਗੇ।
ਬਿਲਕੁਲ ਜੀ। ਤੇ ਬਾਕੀ ਜਿਹੜੀ ਉਸ ਤੋਂ ਬਾਅਦ ਆਪਣੀ
ਜੋ ਆਮ ਬੱਚਿਆਂ ਦੀ ਸਿੱਖਿਆ ਵਾਲੀ ਗੱਲ ਹੈਗੀ ਜੀ।
ਸਿੱਖਿਆ ਵਾਲੀ ਗੱਲ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ।
ਇਹ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ ਵੀ ਆਪਣੀ ਨਵੀਂ
ਜਨਰੇਸ਼ਨ। ਦੇਖੀ ਹੈ ਬੱਚਿਆਂ ਦੇ ਵਿੱਚ ਕਿ ਜਿਹੜੇ ਬੱਚੇ ਹੁਣ ਤੁਸੀਂ ਇੱਥੇ ਇਹਨਾਂ ਨੇ ਗਾਈਡ ਕੀਤੇ ਆ, ਜੋ ਮਤਲਬ ਕਿ ਸਿਖਾਏ ਆ।
ਹਾਂਜੀ। ਹਾਂ, ਹਾਂ।
ਮੈਂ ਹੁਣ ਤੱਕ ਮੈਂ ਬਹੁਤ ਮਤਲਬ ਕਿ ਸੁਣਿਆ ਹੈ ਕਈ ਲੋਕਾਂ ਨੂੰ, ਸਭ ਤੋਂ ਪਹਿਲਾ ਸ਼ਬਦ ਜਿਹੜਾ ਇੱਕ ਓਅੰਕਾਰ ਹੈ।
ਹਾਂ, ਵਾਹਿਗੁਰੂ ਜਿਹਦੇ ਨਾਲ ਮਤਲਬ ਕਿ ਗਿਆਨ ਇੱਥੇ ਤੋਂ ਉੱਠ ਕੇ, ਇੱਥੇ ਨਿਕਲ ਕੇ ਅਕਾਲ ਪੁਰਖ ਨਾਲ ਗੱਲ ਜੁੜਦੀ ਜਿਹੜੀ।
ਆਪਾਂ ਜਦੋਂ ਮਤਲਬ ਕਿ ਕਰਦੇ ਪਰ ਹਮੇਸ਼ਾ ਜਦੋਂ ਲੋਕ ਆਮ ਮਤਲਬ ਕਿ ਸੁਣਦੇ ਆ ਨਾ, ਉਹ ਏਕਮਕਾਰ ਕਹਿ ਦਿੰਦੇ ਆ।
ਹਾਂ, ਉਹਦੇ ਵੀ ਕੋਈ ਪ੍ਰੋਨਾਂਸੀਏਸ਼ਨ।
ਹਾਂ, ਜਿੰਨੇ ਵੀ ਬੱਚੇ ਮਤਲਬ ਕਿ ਉੱਠੇ ਆ, ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਮਤਲਬ ਕਿ ਪ੍ਰੋਨਾਂਸ ਕੀਤਾ, ਮਤਲਬ ਕਿ ਉਹਨੂੰ ਬੋਲਿਆ ਏ, ਬਹੁਤ ਵਧੀਆ ਮਤਲਬ ਕਿ ਲੱਗਿਆ ਮੈਨੂੰ ਵੀ ਸਾਰਿਆਂ ਨੇ ਇੱਕ ਓਅੰਕਾਰ ਬਹੁਤ ਵਧੀਆ ਤੇ ਪਿਆਰ ਦੇ ਨਾਲ ਜਿਹੜਾ
ਜੇ ਸਿਖਲਾਈ ਸਹੀ ਢੰਗ ਨਾਲ ਹੋਵੇ।
ਬਿਲਕੁਲ ਸਹੀ ਗੱਲ ਹੈ। ਤੇ ਅੱਛਾ, ਮੇਰਾ ਛੋਟਾ ਬ੍ਰਦਰ ਹੈ, ਤਾਇਆ ਜੀ ਦਾ ਲੜਕਾ ਹੈ, ਉਹ ਵੀ ਪਹਿਲਾਂ ਇੱਥੇ ਮਤਲਬ ਕਿ ਸਿਖਾਉਂਦਾ ਰਿਹਾ, ਉਹ ਰਾੜਾ ਸਾਹਿਬ ਤੋਂ ਸੰਥਿਆ ਲੈ ਕੇ ਆਇਆ ਸੀਗਾ।
ਜੀ, ਜੀ, ਜੀ।
ਤੇ ਉਹਨੇ ਵੀ ਬਹੁਤ ਸਾਰੇ ਬੱਚਿਆਂ ਨੂੰ ਸਿਖਾਇਆ ਸੀਗਾ, ਵਿਕਰਮਜੀਤ ਸਿੰਘ ਉਹਨਾਂ ਦਾ ਨਾਮ ਹੈ। ਤੇ ਪਰ ਚਲੋ ਹੁਣ ਉਹਨਾਂ ਕੋਲ ਟਾਈਮ ਆਪਣੇ ਗ੍ਰਸਤੀ ਜੀਵਨ ਦੇ ਵਿੱਚ
ਹੋ ਜਾਂਦਾ, ਹੋ ਜਾਂਦਾ, ਹੋ ਜਾਂਦਾ। ਪਰ ਸਮਾਂ ਕਢਾਉਣਾ ਉਹਨਾਂ ਨੇ, ਦੁਬਾਰੇ ਫੇਰ ਲਾਓ ਲੈਣ
ਦੁਬਾਰੇ ਫੇਰ ਆਪਾਂ ਜ਼ਰੂਰ ਲੈ ਕੇ ਆਵਾਂਗੇ ਇੱਥੇ ਵੀ ਹਾਂ, ਇਹ ਬੱਚੇ ਜਿਹੜੇ ਸਾਡੇ ਆ ਨਾ, ਇਹੀ ਸਾਡਾ ਭਵਿੱਖ ਹੈ।
ਬਿਲਕੁਲ ਜੀ।
ਇਹਨਾਂ ਨੂੰ ਬਹੁਤ ਜ਼ਰੂਰੀ ਹੈ ਵੀ ਜੇ ਅਗਰ ਇਹਨਾਂ ਨੂੰ ਅਸੀਂ ਸਿਖਾ ਗਏ ਆ,
ਹਾਂ, ਇਹਨਾਂ ਨੂੰ ਦੱਸ ਗਏ ਆ ਆਪਣੇ ਇਤਿਹਾਸ ਬਾਰੇ।
ਹਾਂਜੀ, ਇਤਿਹਾਸ ਬਾਰੇ ਤੇ ਆਪਣੀ ਗੁਰਮੁਖੀ ਬਾਰੇ, ਆਪਣੇ ਗੁਰਬਾਣੀ ਬਾਰੇ, ਹਨਾ?
ਜੀ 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 ਜੀ।
ਤਾਂ ਇਹ ਮਤਲਬ ਕਿ ਜਿਹੜਾ ਬੂਟਾ ਮਹਾਰਾਜ ਨੇ ਲਾਇਆ ਹੋਇਆ, ਇਹ ਹੋਰ ਵੀ ਜ਼ਿਆਦਾ ਮਤਲਬ ਕਿ ਵਿਸ਼ਾਲ ਹੋ ਸਕਦਾ ਹੈ।
ਹਾਂ, ਵੱਧ ਫੁੱਲ ਸਕਦਾ, ਕਹਿਣ ਦਾ ਭਾਵ ਨਾ, ਬਿਲਕੁਲ ਸਹੀ ਗੱਲ ਹੈ। ਇਹ ਸਾਡੀਆਂ ਡਿਊਟੀਆਂ ਬਣਦੀਆਂ।
ਬਿਲਕੁਲ, ਸਾਡੀਆਂ ਡਿਊਟੀਆਂ ਬਣਦੀਆਂ।
ਆਪਣੇ ਰੁਝੇਵੇਂ ਸਾਨੂੰ ਛੱਡਣੇ ਪੈਣੇ ਆ।
ਬਿਲਕੁਲ, ਤੇ ਆਪਾਂ ਨੂੰ ਮਤਲਬ ਕਿ ਸਾਡੀ ਜ਼ਿੰਮੇਵਾਰੀ ਨਿਭਾਉਣੀ ਜ਼ਰੂਰੀ ਹੈ, ਨਿਭਾਉਣਾ।
ਸਾਡਾ ਵਜੂਦ ਹੈਗਾ ਜਿਹੜਾ ਸਾਡਾ ਵਜੂਦ ਹੈ ਉਹ ਸਿੱਖੀ ਹੈ।
ਸਿੱਖੀ ਹੈ, ਬਿਲਕੁਲ।
ਸਾਨੂੰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਸੇ ਟਾਈਮ ਆ ਕੇ ਸਾਡਾ ਵਜੂਦ ਸਾਨੂੰ ਨਾ ਦੱਸਦੇ, ਖਮਨੀ ਅਸੀਂ ਕਿਹਨਾਂ ਦੇ ਗੁਲਾਮ ਹੁੰਦੇ, ਹਨਾ? ਇਹ ਗੱਲਾਂ ਹੈਗੀਆਂ ਸੀ। ਸੋ ਜੇ ਵੀਡੀਓ ਚੰਗੀ ਲੱਗੀ, ਜ਼ਰੂਰ ਸ਼ੇਅਰ ਕਰਿਓ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਵਾਹਿਗੁਰੂ।